ਮਹੰਤ ਗਿਆਨੀ ਜੋਧ ਸਿੰਘ ਜੀ ਪੰਡਤ ਮਹਾਰਾਜ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਮੈਨੂੰ ਉਹਨਾਂ ਨੇ ਮੌਕਾ ਬਖਸ਼ਿਆ ਤੁਹਾਡੇ ਵਿੱਚ ਹਾਜ਼ਰ ਹੋ ਕੇ ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਸਕਾਂ। ਸੰਤ ਜੋਧ ਸਿੰਘ ਜੀ ਦੋ ਸਾਲ ਪਹਿਲਾਂ ਮੇਰੇ ਖਿਆਲ ਜਦੋਂ ਤੱਕ ਮੈਨੂੰ ਯਾਦ ਹੈ, ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਪ੍ਰਾਪਤ ਹੋਇਆ ਸੀ, ਜਿਸ ਦਾ ਸਿੱਟਾ ਇਹ ਹੋਇਆ ਸੀ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਅਸੀਂ ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦੀ ਅਗਵਾਈ ਦੇ ਵਿੱਚ ਨਿਰਮਲ ਪੰਥ ਬਾਰੇ, ਯੋਗਦਾਨ ਬਾਰੇ ਸੈਮੀਨਾਰ ਕਰ ਸਕੇ। ਫਿਰ ਡਾਕਟਰ ਹਰਭਜਨ ਸਿੰਘ ਜੀ ਮੇਰੇ ਛੋਟੇ ਵੀਰ ਸਤਿਕਾਰਯੋਗ ਬੈਠੇ ਨੇ। ਦੇਹਰਾਦੂਨ ਅਸੀਂ ਡਾਕਟਰ ਹਰਭਜਨ ਸਿੰਘ ਦੀ ਅਗਵਾਈ ਦੇ ਵਿੱਚ ਵੀ ਜਦੋਂ ਮੈਨੂੰ ਸੇਵਾ ਦਾ ਮੌਕਾ ਮਿਲਿਆ ਸੀ ਵੀ ਮਿਲ ਕੇ ਸੈਮੀਨਾਰ ਕੀਤੇ, ਬਹੁਤ ਸਫਲ ਸੈਮੀਨਾਰ ਹੋਏ ਸਨ। ਇਹ ਅੱਜ ਦੀ ਸਭਾ ਮੇਰੇ ਹਿਸਾਬ ਦੇ ਨਾਲ ਬਹੁਤ ਵਿਸ਼ੇਸ਼ ਹੈ, ਇਸ ਕਰਕੇ ਕਿਉਂਕਿ ਇੱਥੇ ਉਦਾਸੀ ਮਹਾਂਪੁਰਖ, ਨਿਰਮਲੇ ਮਹਾਂਪੁਰਖ ਔਰ ਹੋਰ ਵੱਖ-ਵੱਖ ਸੰਸਥਾਵਾਂ ਦੇ ਮੁਖੀ ਸੰਚਾਲਕ ਜਾਂ ਉਹਨਾਂ ਨਾਲ ਕਿਸੇ ਵੀ ਸਿੱਧੇ ਸਿੱਧੇ ਤਰੀਕੇ ਨਾਲ ਜੁੜੇ ਹੋਏ ਯੂਨੀਵਰਸਿਟੀਆਂ, ਜਿਸ ਤਰ੍ਹਾਂ ਮੇਰਾ ਜ਼ਿਕਰ ਹੋਇਆ ਹੈ, ਮੈਂ ਉੱਥੇ ਸੇਵਾ ਮੈਨੂੰ ਮਿਲੀ ਹੈ, ਬੇਸ਼ੱਕ ਆਰਜ਼ੀ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਾਈਸ ਚਾਂਸਲਰ ਸਾਹਿਬ ਵੀ ਇੱਥੇ ਹਾਜ਼ਰ ਹੋਏ, ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ। ਇਸ ਤਰ੍ਹਾਂ ਦੀ ਸਭਾ ਨੂੰ ਸੋਚਣਾ ਤੇ ਫਿਰ ਉਸ ਨੂੰ ਅਮਲੀ ਜਾਮਾ ਪਹਿਨਾਉਣਾ, ਜਿੰਨੀ ਕੁ ਮੈਨੂੰ ਸਮਝ ਹੈ, ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਦੇਣ ਹੈ। ਮੈਂ ਬਲਕਿ ਇਸ ਤਰ੍ਹਾਂ ਬੇਨਤੀ ਕਰਾਂਗਾ ਕਿ ਅਸੀਂ ਇੱਕ ਦੂਜੇ ਨਾਲੋਂ, ਸਵੇਰੇ ਵੀ ਗੱਲ ਚੱਲ ਰਹੀ ਸੀ, ਅਸੀਂ ਇੱਕ ਦੂਸਰੇ ਨਾਲੋਂ ਟੁੱਟ ਚੁੱਕੇ ਸੀ। ਸਾਨੂੰ ਇਹ ਨਹੀਂ ਪਤਾ ਲੱਗਦਾ ਸੀ ਕਿ ਉਦਾਸੀ ਕੌਣ ਨੇ, ਮਹਾਂਪੁਰਖ ਜਿਹੜੇ ਨੇ, ਨਿਰਮਲੇ ਕੌਣ ਨੇ, ਅਕਾਲੀ ਕੌਣ ਹੈ, ਵਿਦਵਾਨ ਕੌਣ ਹੈ, ਯੂਨੀਵਰਸਿਟੀਆਂ ਦੇ ਬੰਦੇ ਕੌਣ ਨੇ। ਤੋ ਇਹ ਸਾਰੇ ਦਾ ਸਾਰਾ ਜਿਹੜਾ ਸ਼੍ਰੇਅ ਹੈ, ਕ੍ਰੈਡਿਟ ਹੈ, ਇਹ ਬਾਬਾ ਜੀ ਨੂੰ ਜਾਂਦਾ ਹੈ, ਬਾਬਾ ਜੋਧ ਸਿੰਘ ਜੀ ਨੂੰ। ਮੈਨੂੰ ਯਾਦ ਹੈ ਕਿ ਜਦੋਂ ਅਸੀਂ ਮੈਂ ਯੂਨੀਵਰਸਿਟੀ ਵਿੱਚ ਸੇਵਾ ਸੰਭਾਲੀ, ਬਾਬਾ ਜੀ ਦਾ ਫੋਨ ਆਇਆ, ਕਹਿੰਦੇ ਕਿੱਥੇ ਹੋ? ਮੈਂ ਕਿਹਾ ਜੀ ਯੂਨੀਵਰਸਿਟੀ 'ਚ ਹਾਂ। ਕਹਿੰਦੇ ਸਮਾਂ ਲੱਗੇਗਾ, ਬੈਠੋਗੇ? ਮੈਂ ਕਿਹਾ ਜੀ ਮੈਂ ਛੇ ਸੱਤ ਵਜੇ ਤੱਕ ਬੈਠਦਾ ਇੱਥੇ। ਤੇ ਬਾਬਾ ਜੀ ਨੇ ਬੜੀ ਕਿਰਪਾ ਕੀਤੀ, ਦਰਸ਼ਨ ਦਿੱਤੇ। ਸਾਰੀ ਸੰਗਤ ਜਿੰਨੀ ਕੁ ਅਸੀਂ ਇਕੱਠੇ ਕਰ ਸਕਦੇ ਸੀ ਉੱਥੇ ਯੂਨੀਵਰਸਿਟੀ ਸੀ। ਬਾਬਾ ਜੀ ਨੇ ਕਿਹਾ ਕਿ ਮੈਂ ਸਿਰਫ ਪੰਜ ਮਿੰਟ ਤੁਹਾਡੇ ਕੋਲ ਬੈਠੂੰਗਾ, ਲੇਕਿਨ ਤੁਸੀਂ ਸੱਚ ਜਾਣਿਓ, ਉਹ ਪੰਜ ਮਿੰਟ ਅਸੀਂ ਇਹਨਾਂ ਨੂੰ ਕਿਹਾ ਵੀ ਠੀਕ ਹੈ ਜੀ, ਬਸ ਤੁਹਾਡੇ ਦਰਸ਼ਨ ਹੋ ਗਏ, ਤੁਸੀਂ ਸਿਰਫ ਸਾਨੂੰ ਦਰਸ਼ਨ ਦਿਓ, ਜਿੰਨਾ ਤੁਹਾਡਾ ਹੁਕਮ ਹੈ ਸਾਨੂੰ ਪ੍ਰਵਾਨ ਹੈ। ਲੇਕਿਨ ਮਹਾਂਪੁਰਖਾਂ ਦੀ ਮਨ ਦੀ ਜਿਹੜੀ ਖੁਸ਼ੀ ਹੈ, ਭਾਵ ਹੈ, ਮਨ ਦੀ ਇਕਾਗਰਤਾ, ਉਹਦੇ ਵਿੱਚੋਂ ਕੀ ਚੀਜ਼ਾਂ ਨਿਕਲਦੀਆਂ ਨੇ, ਇਹ ਅਸੀਂ ਨਹੀਂ ਇਸ ਚੀਜ਼ ਬਾਰੇ ਜਾਣ ਸਕਦੇ। ਉਹ ਮੈਂ ਬਾਅਦ 'ਚ ਗੱਲ ਕਰਾਂਗਾ। ਲੇਕਿਨ ਬਾਬਾ ਜੀ ਨੇ ਲਗਾਤਾਰ ਇੱਕ ਘੰਟਾ ਉਹ ਮੀਂਹ ਵਰਸਾਇਆ, ਸਾਨੂੰ ਉਹ ਪਲ ਤੇ ਉਹ ਛਿਣ ਜਿਹੜੇ ਨੇ ਇੰਸਪੀਰੇਸ਼ਨ ਦੇ, ਵਾਈਬ੍ਰੇਸ਼ਨ ਦੇ ਅਜੇ ਵੀ ਯਾਦ ਨੇ, ਉਹਨੂੰ ਅਸੀਂ ਮਹਿਸੂਸ ਕਰ ਰਹੇ, ਮੇਰਾ ਸਾਰਾ ਸਟਾਫ ਵੀ ਮਹਿਸੂਸ ਕਰ ਰਿਹਾ। ਮੈਨੂੰ ਬਹੁਤ ਵਾਰੀ ਕਹਿ ਚੁੱਕੇ ਨੇ ਉਹ ਸਾਰੇ ਸਟਾਫ ਦੇ ਬੰਦੇ ਕਿ ਬਾਬਾ ਜੋਧ ਸਿੰਘ ਜੀ ਨੂੰ ਦੁਬਾਰੇ ਪੁਨਰ ਬੇਨਤੀ ਕਰੋ ਤਾਂ ਕਿ ਉਹ ਆਨੰਦ ਜਿਹੜਾ ਬਚਿਆ ਸੀ ਘੱਟ ਸਮੇਂ ਵਾਸਤੇ, ਉਹਨੂੰ ਅਸੀਂ ਪੁਨਰ ਸੁਰਜੀਤ ਕਰ ਸਕੀਏ, ਉਹਨਾਂ ਪਲਾਂ ਦੇ ਵਿੱਚ ਫਿਰ ਜਿਉ ਸਕੀਏ। ਸਿੱਖੀ ਦੇ ਇਸ ਬੂਟੇ ਨੂੰ ਪਾਣੀ ਲਾ ਕੇ ਜਿਹੜਾ ਉਹ ਹਮੇਸ਼ਾ ਹਰਾ ਭਰਾ ਰੱਖਿਆ, ਪ੍ਰਫੁੱਲਤ ਕੀਤਾ ਔਰ ਉਸ ਦੇ ਬੂਟੇ ਦੇ ਲੱਗੇ ਹੋਏ ਜਿਹੜੇ ਫੁੱਲ ਨੇ, ਉਹ ਉਸ ਖੁਸ਼ਬੂ ਨੂੰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਇਹਨਾਂ ਨੇ ਪਹੁੰਚਾਇਆ। I salute all these ਮਹਾਂਪੁਰਸ਼। ਇਸ ਤੋਂ ਇਲਾਵਾ ਧਰਮ ਕੇਵਲ ਤੇ ਕੇਵਲ ਬੌਧਿਕ ਪੱਧਰ ਤੇ ਸਮਝ ਕੇ ਲੋਕਾਂ ਨੂੰ ਸਮਝਾਉਣ ਦੀ ਗੱਲ ਨਹੀਂ ਹੁੰਦੀ। ਧਰਮ ਨੂੰ ਅਮਲੀ ਜੀਵਨ ਦੇ ਵਿੱਚ ਜਿੰਨੀ ਦੇਰ ਤੁਸੀਂ ਉਤਾਰ ਨਹੀਂ ਲੈਂਦੇ, ਕਮਾ ਨਹੀਂ ਲੈਂਦੇ, ਅੰਦਰਲੇ ਜੀਵਨ ਨੂੰ ਸਜਾਗ ਤੌਰ ਤੇ ਉਹਨੂੰ ਜਗਾ ਨਹੀਂ ਲੈਂਦੇ, ਜੋ ਦੇ ਨਾਲ ਜੋਤ ਜਗਾ ਨਹੀਂ ਲੈਂਦੇ ਜਾਂ ਕੁਛ ਕਿਣਕਾ ਪ੍ਰਾਪਤ ਨਹੀਂ ਕਰ ਸਕਦੇ, ਉਦੋਂ ਤੱਕ ਸਾਡੀ ਬੌਧਿਕ ਸਮਝ, ਬੌਧਿਕ ਪਹੁੰਚ ਤੇ ਬੌਧਿਕ ਪਹੁੰਚ ਤੋਂ ਪ੍ਰਾਪਤ ਕੀਤੀ ਚੀਜ਼, ਇਹ ਤਾਂ ਨਹੀਂ ਮੈਂ ਕਹਿੰਦਾ ਕਿ ਨਿਗੂਣੀ ਹੈ, ਲੇਕਿਨ ਉਹ ਪੂਰੀ ਨਹੀਂ ਹੁੰਦੀ, ਅਧੂਰੀ ਹੁੰਦੀ ਹੈ। ਤੋ ਇਹਨਾਂ ਮਹਾਂਪੁਰਖਾਂ ਦੇ ਜਦੋਂ ਅਸੀਂ ਜੀਵਨ ਪੜ੍ਹਦੇ ਹਾਂ, ਇਹਨਾਂ ਦਾ ਇਹਨਾਂ ਦੇ ਕੰਮ ਦੇਖਦੇ ਹਾਂ, ਇਹ ਦੋਨਾਂ ਦਾ ਕੰਬੀਨੇਸ਼ਨ, ਸਪਿਰਚੁਅਲਿਟੀ ਤੇ ਦੂਜੇ ਪਾਸੇ ਜਿਹੜੀ ਬੌਧਿਕਤਾ ਹੈ। ਗੁਰੂ ਨੇ ਤੁਹਾਨੂੰ ਤੁਸੀਂ ਸਾਰੇ ਜਾਣਦੇ ਹੋ, ਗੁਰੂ ਮਹਾਰਾਜ ਨੇ ਸਾਨੂੰ ਇੱਕ ਪੂਰਨ ਮਨੁੱਖ ਦੀ ਘਾੜਤ ਘੜੀ ਹੈ, ਪੂਰਨ ਮਨੁੱਖ ਦਾ ਕਨਸੈਪਟ ਦਿੱਤਾ ਸਿੱਖ ਧਰਮ ਦੇ ਵਿੱਚ, ਜਿਹੜਾ ਮੈਂ ਮਹਿਸੂਸ ਕਰਦਾ may be wrong to some extent, but so far as the message uh, is concerned uh, of Guru Granth Sahib is concerned, so from the beginning of the Guru Nanak Dev Ji, he has proposed a concept that is Gurmukh, and Gurmukh was converted into Khalsa by the tenth Master Guru Gobind Singh in sixteen ninety-nine at Anandpur Sahib. Perfection ਸੀ ਉਹਦੇ ਚ। ਪਹਿਲੀ ਕੀ ਸੀ ਕਿ ਉਹ ਸੰਤ ਹੈ, ਦੂਸਰਾ ਕੀ ਸੀ? ਸਿਪਾਹੀ ਹੈ, ਤੇ ਤੀਸਰਾ ਕੀ ਸੀਗਾ? ਵਿਦਵਾਨ ਹੈ। ਇਹ ਉਦਾਹਰਨਾਂ ਸਾਨੂੰ ਸਿੱਖ ਇਤਿਹਾਸ ਦੇ ਗੁਰੂ ਸਾਹਿਬ ਦੇ ਸਮਕਾਲੀ ਸਮੇਂ 'ਚ ਹੀ ਮਿਲਦੀਆਂ ਨੇ ਔਰ ਉਸ ਤੋਂ ਬਾਅਦ ਦੇ ਵਿੱਚ ਹੀ ਮਿਲਦੀਆਂ। ਭਾਈ ਮਨੀ ਸਿੰਘ, ਹੋਰ ਕਿੰਨੇ ਜਿਹੜੇ ਮਹਾਂਪੁਰਖ ਹੋਏ ਨੇ। ਇਹ ਜਿਹੜੀ ਸਪਿਰਚੁਅਲਿਟੀ ਹੈ, ਸੰਤਪਣਾ ਹੈ, ਜਿੰਨੀ ਦੇਰ ਅਸੀਂ ਕਮਾਉਂਦੇ ਨਹੀਂ, ਸਾਡੀ ਬੁੱਧੀ ਦੀ ਪ੍ਰਵਾਨਗੀ ਨਹੀਂ, ਕਿਉਂਕਿ ਬੁੱਧੀ ਇੱਕ ਸੀਮਾ 'ਚ ਹੈ। ਸੀਮਾ ਤੋਂ ਬਾਅਦ ਬੁੱਧੀ ਜਾ ਨਹੀਂ ਸਕਦੀ। ਮਤਲਬ ਕੋਈ ਵੀ ਦੁਨੀਆ ਦਾ ਮਨੁੱਖ ਇਸ ਦਾਅਵੇ ਨਾਲ ਕਹਿ ਨਹੀਂ ਸਕਦਾ ਕਿ ਮੇਰੀ ਕਹੀ ਹੋਈ ਗੱਲ ਫਾਈਨਲ ਹੈ। ਇਥੋਂ ਤੱਕ ਕਿ ਆਇਨਸਟਾਈਨ ਨੇ, ਤੁਹਾਨੂੰ ਪਤਾ ਹੈ, ਸਾਇੰਸਦਾਨ ਹੋਇਆ, ਡਾਕਟਰ ਸਾਹਿਬ ਤੋਂ ਨਹੀਂ ਸਾਇੰਸ ਦੇ ਬੰਦੇ ਸੀ ਤਾਂ ਨਹੀਂ ਜਾਣਦੇ ਸਾਇੰਸ ਕੁਛ ਵੀ, ਲੇਕਿਨ ਆਇਨਸਟਾਈਨ ਦੀ ਜਿਹੜੀ ਥਿਉਰੀ ਹੈ ਰਿਲੇਟਿਵਿਟੀ, ਉਹ ਰਿਲੇਟਿਵਿਟੀ ਥਿਉਰੀ ਤੋਂ ਉਹਨਾਂ ਨੇ ਨਿਊਰੋ ਜਿਹੜੀ ਹੈ, ਨਿਊਰੋਨ ਜਿਹੜੀ ਥਿਉਰੀ ਹੈ, that has been attested and given by the scientists in the modern context. Still the, it is not beyond any cavil and search is there, which is on. ਉਹ ਤੋਂ ਅੱਗੇ ਕੀ ਜਾਂਦੀ ਕੋਈ ਪਤਾ ਨਹੀਂ। ਮਤਲਬ ਸਾਇੰਸ ਵੀ ਫਾਈਨਲਿਟੀ ਦੀ ਮੋਹਰ ਨਹੀਂ ਲਾ ਸਕਦੀ ਜਿਹੜੀ ਕਿ ਦੋ ਜਮਾ ਦੋ ਨਾਲ ਡੀਲ ਕਰਦੀ ਹੈ। ਦੋ ਜਮਾ ਦੋ ਨਾਲ ਡੀਲ ਕਰਦੀ ਹੈ, ਪੰਜ ਜਮਾ ਪੰਜ ਨਾਲ ਡੀਲ ਕਰਦੀ ਹੈ, ਦਸ ਕਹਿੰਦੇ ਅਸੀਂ, ਤੇ ਅਸੀਂ ਕਹਿੰਦੇ ਕਿ ਦੋ ਜਮਾ ਦੋ ਚਾਰ ਹੈ, ਪੰਜ ਜਮਾ ਪੰਜ ਦਸ ਹੈ, ਇਸ ਤੋਂ ਵੱਧ ਘੱਟ ਵੱਧ ਹੋ ਹੀ ਨਹੀਂ ਸਕਦੀ। ਇਹ ਸਾਇੰਸ ਦੀ ਥਿਉਰੀ ਕਿਉਂਕਿ ਮਟੀਰੀਅਲ ਥਿੰਗ ਦੇ ਨਾਲ ਡੀਲ ਕਰਦੀ ਹੈ, ਮਟੀਰੀਅਲ ਨੌਲੇਜ ਨਾਲ ਡੀਲ ਕਰਦੀ ਹੈ, ਜਿਹੜੀ ਕਿ ਗਿਆਨ ਦੇ ਸੰਬੰਧ ਦੇ ਵਿੱਚ ਸੂਚਨਾ ਇਕੱਤਰ ਕਰ ਰਹੀ ਹੈ। ਉਹ ਸੂਚਨਾ ਵੀ ਚੈਲੰਜ ਹੁੰਦੀ ਹੈ ਔਰ ਸੂਚਨਾ ਦੇ ਉੱਤੇ ਵੀ ਇੰਪਰੂਵਮੈਂਟ ਦੀ ਸੰਭਾਵਨਾ ਦਿਖਾ ਨਹੀਂ ਕੀਤੀ ਜਾ ਸਕਦੀ ਮਾਡਰਨ ਕੰਟੈਕਸਟ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਵੀ। ਇਸ ਕਰਕੇ ਮੇਰੀ ਸਮਿਸ਼ਨ, ਮੇਰੀ ਬੇਨਤੀ ਹੈ ਕਿ ਜਿੰਨੀ ਦੇਰ ਮਨ ਤੋਂ ਜੋਤ ਸਰੂਪ ਆਪਣਾ ਮੂਲ ਪਛਾਣ ਜਾਂ ਬਾਣੀ ਨਾਲ ਨਹੀਂ ਜੁੜਦੇ ਜਾਂ ਗੁਰੂ ਦੇ ਦੱਸੇ ਰਸਤੇ ਨੂੰ ਅਪਣਾਉਂਦੇ ਨਹੀਂ, ਅਸੀਂ ਬਾਣੀ ਨਹੀਂ ਪੜ੍ਹਦੇ, ਬਾਣੀ ਦੇ ਸੰਦੇਸ਼ਾਂ ਨੂੰ ਅਪਣਾਉਂਦੇ ਨਹੀਂ, ਸੇਵਾ ਸਿਮਰਨ ਦੇ ਨਾਲ ਜੁੜਦੇ ਨਹੀਂ, ਕਿਉਂਕਿ ਮਨੁੱਖ ਦੇ ਜੀਵਨ ਨੂੰ ਜਿਸ ਤਰ੍ਹਾਂ ਆਸਾ ਦੀ ਵਾਰ ਦੇ ਵਿੱਚ ਜ਼ਿਕਰ ਹੈ ਕਿ ਇੱਕ ਛਿਣ ਦੇ ਵਿੱਚ ਮਨੁੱਖ ਨੂੰ ਦੇਵਤਾ ਬਣਾ ਦਿੰਦਾ। ਗੁਰੂ ਦੀ ਸਮਰੱਥ ਹੈ ਕਿ ਇੱਕ ਛਿਣ ਦੇ ਵਿੱਚ ਆਮ ਬੰਦੇ ਨੂੰ ਦੇਵਤਾ ਬਣਾਉਣ ਦੇ ਸੱਜੇ ਠੱਗ ਦੀ ਸਾਡੀ ਉਦਾਹਰਨ ਸਾਡੇ ਸਾਹਮਣੇ ਹੁੰਦੇ। ਚਲੋ ਗੁਰੂ ਨੇ ਕਿਰਪਾ ਕੀਤੀ, ਬੜੇ ਬੰਦੇ ਮਿਲੇ, ਬੜੀਆਂ ਬਖਸ਼ਿਸ਼ਾਂ ਹੋਈਆਂ ਮਹਾਰਾਜ ਦੀਆਂ, ਤੇ ਇੱਥੇ ਪਹੁੰਚ ਗਏ। ਤੇ ਮੈਂ ਪਰਸਨਲ ਤੁਹਾਡੀ ਪਰਸਨਲ ਆਪਣੀ ਕਹਾਣੀ ਨਹੀਂ ਤੁਹਾਨੂੰ ਸੁਣਾਈ, ਲੇਕਿਨ ਮੈਂ ਤੁਹਾਨੂੰ ਬਖਸ਼ਿਸ਼ਾਂ ਦਾ ਮੀਂਹ ਕਿਵੇਂ ਪੈਂਦਾ ਬੰਦੇ ਦੇ ਉੱਤੇ ਜੇ ਉਸ ਰਸਤੇ ਤੁਰਦਾ ਤਾਂ। ਉਸ ਜਦੋਂ ਰਸਤੇ ਤੇ ਤੁਰਦਾ ਨਾ ਤਾਂ ਬਖਸ਼ਿਸ਼ਾਂ ਦਾ ਮੀਂਹ ਜ਼ਰੂਰ ਪੈਂਦਾ। ਇਸ ਕਰਕੇ ਜੋ ਸੰਤ ਬਾਬਾ ਜੋਧ ਸਿੰਘ ਜੀ, ਸ਼੍ਰੀ ਮਹੰਤ ਜੀ, ਪੰਡਿਤ ਗਿਆਨਦੇਵ ਜੀ, ਅਸੀਂ ਸਾਡੇ ਵਾਸਤੇ ਬਹੁਤ ਸਤਿਕਾਰ ਦੇ ਪਾਤਰ ਨੇ। ਮੈਂ ਜਦੋਂ ਵੀ ਇਹਨਾਂ ਨੂੰ ਮਿਲਿਆ, ਜਦੋਂ ਵੀ ਇਹਨਾਂ ਨੂੰ ਮਿਲਦਾ, ਮੇਰਾ ਜੀ ਕਰਦਾ ਉਹਨਾਂ ਦੇ ਥੱਲੇ ਪੈਰਾਂ ਤੇ ਚਰਨਾਂ ਤੇ ਮੱਥਾ ਟੇਕਾਂ, ਮੱਥਾ ਜਿਹੜੇ ਹੱਥ ਲਾਵਾਂ, ਲੇਕਿਨ ਮੈਂ ਗੋਡੇ ਹੱਥ ਲਾਉਣਾ। ਮੈਨੂੰ ਕਈ ਲੋਕਾਂ ਨੇ ਕਿੰਤੂ ਪਰੰਤੂ ਕੀਤਾ, ਉਹ ਕਹਿੰਦੇ ਵੀ ਤੂੰ ਯੂਨੀਵਰਸਿਟੀ ਦਾ ਪ੍ਰੋਫੈਸਰ, ਵਾਈਸ ਚਾਂਸਲਰ, ਤੇ ਤੂੰ ਮੱਥਾ ਟੇਕਦਾ ਫਿਰਦਾ। ਮੈਂ ਕਿਹਾ ਵੀ ਮੈਂ ਇੱਕ ਬੰਦੇ ਨੂੰ ਮੱਥਾ ਨਹੀਂ ਟੇਕਦਾ, ਬੰਦੇ ਦੇ ਅੰਦਰ ਬਸਦੀ ਜਿਹੜੀ ਚੀਜ਼ ਜਿਹੜੀ ਮੈਂ ਟ੍ਰਾਂਸਫਰ ਕਰ ਦਿੰਦੀ ਹੈ, ਮੈਂ ਉਹਨੂੰ ਮੱਥਾ ਟੇਕਦਾ। ਥੋੜ੍ਹੀ ਜਿਹੀ ਪਰਸਨਲ ਗੱਲ ਜੇ ਤੁਸੀਂ ਆਖਿਆ ਤੇ ਮੈਂ ਸੁਣਾਦਾ। ਮੈਂ ਸਵੇਰੇ ਇੱਥੇ ਮੇਰੀ ਲੜਕੀ ਵਿਆਹੀ ਹੋਈ ਹੈ ਤੇ ਮੈਂ ਰਾਤ ਉੱਥੇ ਠਹਿਰਿਆ ਸੀ, ਸਵੇਰੇ ਉੱਠ ਕੇ ਆ ਗਿਆ, ਬਾਬਾ ਜੀ ਜੋਧ ਸਿੰਘ ਕਹਿਣ ਲੱਗੇ ਕੁਛ ਖਾ ਪੀ ਲਓ। ਮੈਂ ਕਿਹਾ ਜੀ ਮੈਂ ਸਾਰਾ ਕੁਛ ਖਾ ਪੀ ਕੇ ਆਇਆ। ਬ੍ਰੈਡ ਪਕੌੜਾ ਆ ਗਿਆ, ਕਹਿੰਦੇ ਕਿ ਖਾ ਕੇ ਦੇਖੋ। ਖਾਧਾ, ਉਹਦਾ ਆਨੰਦ ਹੀ ਹੋਰ ਸੀ। ਮੈਂ ਸਾਹਮਣੇ ਵਡਿਆਈ ਨਹੀਂ ਕਰ ਰਿਹਾ ਕਿਸੇ ਕਿਸਮ ਦੀ, ਲੇਕਿਨ ਉਹਦਾ ਜਿਹੜਾ ਆਨੰਦ ਹੈ can't be explained in words, words are fell short of here. ਇਸ ਕਿਸਮ ਦੀ ਜਿਹੜੀ ਚੀਜ਼ਾਂ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿ ਨਿਰਮਲੇ ਤੇ ਉਦਾਸੀ ਜਿਹੜੇ ਨੇ ਮਹਾਂਪੁਰਖ ਇਹਨਾਂ ਨੇ ਦੋ ਪੱਖਾਂ ਤੋਂ ਬੜਾ ਕੰਮ ਕੀਤਾ। ਜਿਸ ਤਰ੍ਹਾਂ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ੁਲਮ, ਅਤਿਆਚਾਰ, ਸਿਤਮ ਜਿਹੜੀ ਹਿੰਦੁਸਤਾਨ ਤੇ ਵਰਤ ਰਿਹਾ ਸੀ ਔਰ ਵਿਦੇਸ਼ੀ ਰਾਜ ਸੀ, ਉਸ ਵਿਦੇਸ਼ੀ ਰਾਜ ਦੀਆਂ ਜੜ੍ਹਾਂ ਨੂੰ ਪੁੱਟਣ ਵਾਸਤੇ ਸੰਤ ਨੂੰ ਪੈਦਾ ਕਰਕੇ ਉਹਨੂੰ ਸਿਪਾਹੀ ਦੇ ਰੂਪ ਦਿੱਤਾ। ਔਰ ਤੁਸੀਂ ਜਾਣਦੇ ਹੋ ਹਿੰਦੁਸਤਾਨ ਦੀ ਜਿਹੜੀ ਧਰਤੀ ਹੈ, ਹਿੰਦੁਸਤਾਨ ਦੇ ਲੋਕ ਨੇ, ਹਿੰਦੁਸਤਾਨ ਦੀ ਜਿਹੜੀ ਹਿਸਟਰੀ ਹੈ, ਗਵਾਹ ਇਸ ਚੀਜ਼ ਦੀ ਕਿ ਅੱਠ ਸੌ ਸਾਲ ਦਾ ਲੰਮਾ ਸਮਾਂ ਜਿਹੜੀ ਗੁਲਾਮੀ ਸੀ ਇਸ ਦੇ ਦੇ ਦਿੱਤੀ। ਅਸੀਂ ਆਪਣੀ ਭਾਸ਼ਾ ਨਹੀਂ ਬੋਲ ਸਕਦੇ ਸੀ, ਕੱਪੜੇ ਨਹੀਂ ਪਾ ਸਕਦੇ ਸੀ, ਘੋੜੇ ਤੇ ਨਹੀਂ ਚੜ੍ਹ ਸਕਦੇ ਸੀ, ਚੰਗੀ ਬਿਲਡਿੰਗ ਪਾ ਕੇ ਉੱਤੇ ਡਬਲ ਸਟੋਰੀ ਨਹੀਂ ਕਰ ਸਕਦੇ ਸੀ, ਤੁਰੇ ਵਾਲੀ ਪੱਗ ਨਹੀਂ ਬੰਨ੍ਹ ਸਕਦੇ ਸੀ। ਹੋਰ ਬਹੁਤ ਸਾਡੇ ਤੇ ਬੰਦਿਸ਼ਾਂ ਸੀ, ਬਹੁਤ ਜਿਹੜੀ ਹੈ ਮਾੜੀ ਜ਼ਿੰਦਗੀ ਸੀ। ਬਾਬਾ ਜੋਧ ਸਿੰਘ ਜੀ ਔਰ ਸ਼੍ਰੀ ਮਹੰਤ ਜੀ ਦੀ ਕਿਰਪਾ ਸਦਕਾ। ਲੇਕਿਨ ਮੈਂ ਇਹ ਬਿਲਕੁਲ ਦਾਅਵੇ ਨਾਲ ਕਹਿ ਸਕਦਾ ਕਿ ਜਿਸ ਤਰ੍ਹਾਂ ਬਾਬਾ ਜੀ ਨੇ, ਇਹਨਾਂ ਦੋਨੋਂ ਮਹਾਂਪੁਰਖਾਂ ਨੇ ਸਾਨੂੰ ਇਹ ਪਲੇਟਫਾਰਮ ਛੋਟਾ ਨਾ ਜਾਣੋ। ਬਿਲਕੁਲ ਸਵਾਮੀ ਜੀ ਨੇ ਠੀਕ ਹੈ, ਇਹ ਦੁਨੀਆ ਦੇ, ਪੰਜਾਬ ਦੇ, ਹਿੰਦੁਸਤਾਨ ਦੇ ਹਰੇਕ ਹਿੰਦੀ, ਪੰਜਾਬੀ, ਅੰਗਰੇਜ਼ੀ ਅਖਬਾਰ ਦੇ ਵਿੱਚ ਖਬਰਾਂ ਛਪਣੀਆਂ ਚਾਹੀਦੀਆਂ ਕਿ ਵੀ ਅੱਜ ਇੱਥੇ ਕੀ ਵਾਪਰਿਆ। ਮਤਲਬ ਦੋਨੇ ਟ੍ਰੈਡੀਸ਼ਨ ਜਿਹੜੀਆਂ ਬਹੁਤ ਵੱਡੀਆਂ ਟ੍ਰੈਡੀਸ਼ਨ ਨੇ, ਜਿਨ੍ਹਾਂ ਨੂੰ ਸਿਰ ਝੁਕਾਉਂਦੇ ਅਸੀਂ, ਫਿਰ ਮੈਂ ਸ਼ਬਦ ਰਿਪੀਟ ਕਰਦਾ, ਨਿਰਮਲੇ ਨੇ, ਉਦਾਸੀ ਨੇ ਮਹਾਂਪੁਰਖ, ਇਸੇ ਤਰ੍ਹਾਂ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਨੇ, ਵਾਈਸ ਚਾਂਸਲਰ ਨੇ ਜਾਂ ਹੋਰ ਸੰਸਥਾਵਾਂ ਦੇ ਬੰਦੇ ਇੱਥੇ ਹਾਜ਼ਰ ਹੋਏ ਨੇ। ਇਹ ਜਿਹੜੀ ਸਾਨੂੰ ਵਿਛੜੇ ਹੋਏ ਨੂੰ ਜੋੜਨ ਦਾ ਯਤਨ ਕੀਤਾ ਬਾਬਾ ਜੋਧ ਸਿੰਘ ਜੀ ਨੇ, ਇਹ ਆਪਣੇ ਆਪ ਦੇ ਵਿੱਚ ਅਦੁੱਤੀ ਗੱਲ ਹੈ, ਲਾਸਾਨੀ ਗੱਲ ਹੈ ਔਰ ਬਹੁਤ ਵੱਡੀ ਗੱਲ ਹੈ। ਮੈਂ ਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦਾ ਕਿ ਅਸੀਂ ਸਾਰੇ ਇਹਨਾਂ ਦੀ ਦਿਸ਼ਾ ਨਿਰਦੇਸ਼ਨ ਦੇ ਵਿੱਚ, ਇਹਨਾਂ ਦੀ ਅਗਵਾਈ ਦੇ ਵਿੱਚ, ਇਹਨਾਂ ਦੇ ਪ੍ਰੇਰਨਾ ਦੇ ਵਿੱਚ ਗੁਰੂ ਅੱਗੇ ਅਰਦਾਸ ਕਰੀਏ ਕਿ ਇਹ ਜਿਹੜੇ ਇਕੱਠ ਨੇ, ਜਿੰਨਾ ਇਹ ਅੱਜ ਇਕੱਠ ਹੈ, ਇਹ ਬਹੁਤ ਵੱਡੇ ਇਕੱਠ ਹੋਣ, ਇਹ ਇਕੱਠ ਅਕਾਲ ਤਖਤ ਤੇ ਹੋਣ। ਇਹ ਇਕੱਠ ਦੇ ਵਿੱਚ ਸ਼੍ਰੋਮਣੀ ਕਮੇਟੀ, ਸਾਰੀਆਂ ਸੰਸਥਾਵਾਂ, ਸਾਰੇ ਲੋਕ, ਯੂਨੀਵਰਸਿਟੀਆਂ, ਕਾਲਜ, ਡਾਕਟਰ, ਵਕੀਲ, ਇੰਜੀਨੀਅਰ, ਬਿਜ਼ਨਸਮੈਨ ਸਾਰੇ ਇਕੱਠੇ ਹੋਣ ਔਰ ਅਸੀਂ ਸਾਰੇ ਇਕੱਠੇ ਹੋ ਕੇ ਪੰਥ ਦੀ ਚੜ੍ਹਦੀ ਕਲਾ ਦੇ ਲਈ, ਗੁਰੂ ਅਕਾਲ ਪੁਰਖ ਦੇ ਜਿਹੜੇ ਹੁਕਮ ਨੂੰ ਦੂਰ ਤੱਕ ਪਹੁੰਚਾਉਣ ਦੇ ਲਈ ਗਲੋਬਲ ਪੱਧਰ ਤੇ ਅਸੀਂ ਯਤਨ ਕਰ ਸਕੀਏ, ਕਿਉਂਕਿ ਤੁਹਾਨੂੰ ਪਤਾ ਹੈ ਹੁਣ ਜਿਹੜੀ ਦੁਨੀਆ ਇੱਕ ਨੁਕਤੇ ਤੇ ਕੇਂਦਰ ਹੋ ਚੁੱਕੀ। ਗਲੋਬਲਾਈਜੇਸ਼ਨ ਦੇ ਲਿਹਾਜ਼ ਨਾਲ ਅਸੀਂ ਇੱਕ ਬਿੰਦੂ ਤੇ ਖੜੇ ਹੋਏ। ਜਦੋਂ ਅਸੀਂ ਸਮੁੱਚੀ ਕਾਇਨਾਤ ਦਾ ਗੱਲ ਕਰਦੇ ਹਾਂ, ਸਮੁੱਚੀ ਯੂਨੀਵਰਸ ਦਾ ਗੱਲ ਕਰਦੇ ਹਾਂ, ਜੀਓਗ੍ਰਾਫੀ ਦੇ ਪ੍ਰੋਫੈਸਰ ਸ਼ੇਰ ਸਿੰਘ ਬੈਠੇ ਨੇ, ਮੈਂ ਨਹੀਂ ਕੁਝ ਵੀ ਜਾਣਦਾ। ਤੋ ਜਿਹੜਾ ਸੂਰਜ ਦਾ ਪਰਿਵਾਰ ਹੈ, ਇਹ ਇਨ ਟੋਟੈਲਿਟੀ ਐਕਸਪੈਂਸ ਜਿਹੜੀ ਹੈ phenomenal and non phenomenal, perceptible and unperceptible, ਉਹਦੇ ਵਿੱਚ ਇੱਕ ਬਿੰਦੂ ਤੇ ਖੜੀ ਹੋਈ ਹੈ। ਉਸ ਬਿੰਦੂ ਵਿੱਚ ਸਾਡੀ ਹੋਂਦ ਕੀ ਹੈ? ਜ਼ੀਰੋ ਹੈ। ਲੇਕਿਨ ਅਸੀਂ ਫਿਰ ਵੀ, ਮੈਂ ਵਾਈਸ ਚਾਂਸਲਰ ਹਾਂ, ਮੈਂ ਪ੍ਰੋਫੈਸਰ ਹਾਂ, ਮੇਰੇ ਕੋਲ ਕਾਰ ਹੈ, ਮੇਰੇ ਕੋਲ ਕੋਠੀ ਹੈ, ਮੈਂ ਤੋਂ ਬਾਅਦ ਕੋਈ ਨਹੀਂ ਜਾਣਦਾ, ਦਮਗੇ ਦੇ ਮਾਰਦੇ ਫਿਰਦੇ ਹਾਂ। ਅਰਦਾਸ ਕਰੀ ਗੁਰੂ ਅੱਗੇ, ਗੁਰਮੁਖ ਗਰੀਬੀ ਜਿਹੜੀ ਹੈ ਸਾਡੇ ਅੰਦਰ ਆਵੇ। ਗੁਰੂ ਨਾਨਕ ਪਾਤਸ਼ਾਹ ਗਰੀਬੀ ਲੈ ਕੇ ਆਏ ਨੇ, ਗਰੀਬੀ ਦੀ ਦਾਤ ਮੰਗਦੇ ਅਕਾਲ ਪੁਰਖ, ਲੇਕਿਨ ਅਸੀਂ ਦਾਅਵੇ ਕਰਦੇ ਫਿਰਦੇ ਹਾਂ, ਅਸੀਂ ਡੇਂਗਾ ਮਾਰਦੇ ਫਿਰਦੇ ਹਾਂ ਕਿ ਮੈਥੋਂ ਬਾਅਦ ਕੋਈ ਨਹੀਂ ਜਾਣਦਾ, ਮੇਰੀਆਂ ਪੰਜਾਹ ਕਿਤਾਬਾਂ ਨੇ। ਭਾਈ ਗੱਲ ਸੁਣ। ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਇਹ ਸਮੁੱਚੇ ਮਹਾਂਪੁਰਸ਼ ਔਰ ਸਾਰੇ ਸਿੱਖ ਵਿਦਵਾਨ ਉਸ ਬੁੱਕਲ ਬੁੱਕਲ ਵਿੱਚ ਉਹਨਾਂ ਨੇ ਲੈ ਲਏ ਨੇ ਔਰ ਉਸ ਬੁੱਕਲ ਵਿੱਚ ਲੈ ਕੇ ਇੱਕ ਚੰਗਾ ਸਮਾਜ ਸਿਰਜਣ ਲਈ ਨਿਰਮਲ ਕਰਕੇ ਸ਼੍ਰੀ ਮਹੰਤ ਸਾਹਿਬ ਵੱਲੋਂ, ਕਿਉਂਕਿ ਸ਼੍ਰੀ ਮਹੰਤ ਸਾਹਿਬ ਦੀ ਅਗਵਾਈ ਸਟੇਜ ਤੋਂ ਜਿਵੇਂ ਪ੍ਰੈਸ ਦੀ ਗੱਲ ਕਹੀ ਹੈ, ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਇਹ ਜਿਹੜੀ ਰਿਕਾਰਡਿੰਗ ਹੈ, ਇਹ ਵੀ ਚੈਨਲਾਂ ਨੂੰ ਜਾਣੀ ਚਾਹੀਦੀ ਹੈ। ਕਿਸੇ ਨਾ ਕਿਸੇ ਚੈਨਲ ਤੋਂ ਜ਼ਰੂਰ ਇਹਨੂੰ ਪ੍ਰਸਾਰਿਤ ਕਰੋ ਔਰ ਵਧੀਆ ਪ੍ਰੈਸ ਨੋਟ ਬਣਾ ਕੇ ਸਾਰੀਆਂ ਅਖਬਾਰਾਂ ਨੂੰ ਭੇਜੋ। ਅੱਜ ਕੱਲ੍ਹ ਅਖਬਾਰਾਂ ਇਸ ਤਰ੍ਹਾਂ ਛਪਦੀਆਂ ਨੇ ਕਿ ਉਹ ਸ਼ਹਿਰਾਂ ਦੇ ਐਡੀਸ਼ਨ ਛਪਦੇ ਨੇ ਵੱਖ-ਵੱਖ, ਉੱਥੇ ਛਾਪ ਦਿੰਦੀਆਂ ਨੇ, ਇੱਕ ਇੱਕ ਸ਼ਹਿਰ 'ਚ ਹੀ ਰਹਿ ਜਾਂਦੀ ਹੈ। ਪਟਿਆਲੇ ਦੀ ਗੱਲ ਪਟਿਆਲੇ 'ਚ ਹੀ ਰਹਿ ਗਈ, ਚੰਡੀਗੜ੍ਹ ਦੀ ਗੱਲ ਚੰਡੀਗੜ੍ਹ 'ਚ ਹੀ ਰਹਿ ਗਈ। ਇਸ ਤਰ੍ਹਾਂ ਦਾ ਯਤਨ ਕਰੋ ਕਿ ਇਹ ਸਾਰੀ ਸੰਸਾਰ ਵਿੱਚ ਹੀ ਜਾਵੇ ਗੱਲ ਸਾਡੀ, ਕਿਉਂਕਿ ਸੰਸਾਰ ਤਾਂ ਇੱਕ ਬਿੰਦੂ ਤੇ ਆ ਗਿਆ ਹੁਣ ਸਾਰਾ ਜੀ। ਆਰਾਮ ਨਾਲ ਬੇਨਤੀ, ਇਹਦੇ ਲਈ ਵੀ ਯਤਨ ਕੀਤੇ ਜਾਣ। ਟਾਈਮ ਸੱਚਮੁੱਚ ਹੀ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਅਗਲਾ ਸੈਸ਼ਨ ਡੇਢ ਵਜੇ ਸ਼ੁਰੂ ਹੋ ਜਾਣਾ ਤਾਂ ਡੇਢ ਵਜੇ ਤੋਂ ਸੂਈ ਫਿਰ ਟੱਪ ਚੁੱਕੀ ਹੈ। ਮੈਂ ਬੇਨਤੀ ਕਰਾਂਗਾ ਅੱਜ ਦੇ ਇਸ ਸੈਮੀਨਾਰ ਦੇ ਪ੍ਰਧਾਨ ਸਾਹਿਬ ਮਾਨਯੋਗ ਮਹੰਤ ਸੁਰਿੰਦਰ ਮੁਨੀ ਜੀ ਮਹਾਮੰਡਲੇਸ਼ਵਰ।
ਸੰਤ ਜੋਧ ਸਿੰਘ ਜੀ ਮਹਾਰਾਜ, ਮਹੰਤ ਦਰਸ਼ਨ ਸਿੰਘ ਜੀ ਪੰਜਗਰਾਈ, ਜੋਤੀ ਟਕਸਾਲ ਦੇ ਸਰਪ੍ਰਸਤ ਸੰਤ ਅਮੀਰ ਸਿੰਘ ਜੀ, ਹੋਰ ਵੀ ਜਿੰਨੇ ਸੰਤ ਮਹਾਂਪੁਰਸ਼ ਸੰਗਤ ਦਿਸਦੀ ਹੈ, ਸਭ ਦਾ ਮੈਂ ਹਿਰਦੇ ਸੇ ਸਵਾਗਤ ਕਰਤਾ ਹੂੰ, ਧੰਨਵਾਦ ਕਰਤਾ ਹੂੰ। ਇਹ ਨਿਰਮਲ ਸੰਪਰਦਾਇ ਦਾ ਤੀਸਰਾ ਸੈਮੀਨਾਰ ਹੈ ਜੋ ਮੈਂ ਅਟੈਂਡ ਕਰ ਰਿਹਾ। ਪਹਿਲੇ ਫਰਵਰੀ ਦੇ ਵਿੱਚ ਹੀ ਸਰਦਾਰ ਡਾਕਟਰ ਹਰਚੰਦ ਸਿੰਘ ਜੀ ਇੱਥੇ ਬੈਠੇ ਨੇ, ਮਹਾਰਾਜ ਜੋਧ ਸਿੰਘ ਜੀ ਬੈਠੇ ਨੇ, ਦੇਹਰਾਦੂਨ ਹੋਇਆ ਨਿਰਮਲ ਸੰਪਰਦਾਇ ਤੇ ਉਦਾਸੀਨ ਸੰਪਰਦਾਇ ਤੇ ਸੈਮੀਨਾਰ। ਉਸ ਤੋਂ ਬਾਅਦ ਲੁਧਿਆਣੇ ਵੀ ਹੋਇਆ, ਉੱਥੇ ਵੀ ਅਸੀਂ ਹਾਜ਼ਰੀ ਲਾਈ ਤੇ ਅੱਜ ਇੱਥੇ ਹੋ ਰਿਹਾ। ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਪ੍ਰਚਾਰ ਤੇ ਪ੍ਰਸਾਰ ਦਾ। ਜਦ ਤੱਕ ਪ੍ਰਚਾਰ ਤੇ ਪ੍ਰਸਾਰ ਨਹੀਂ ਹੋਊਗਾ, ਕਿਸੇ ਨੂੰ ਕੀ ਪਤਾ ਲੱਗੂਗਾ ਕਿ ਨਿਰਮਲ ਸੰਪਰਦਾਇ ਕੀ ਹੈ, ਉਦਾਸੀਨ ਸੰਪਰਦਾਇ ਕੀ ਹੈ। ਔਰ ਫਿਰ ਦੇਣ ਦੇਣ ਮੈਂ ਸੱਠ ਸਾਲ ਤੋਂ ਕਨਖਲ ਦਾ ਬਾਸ਼ਿੰਦਾ ਹਾਂ ਤੇ ਲੋਕ ਮੈਨੂੰ ਕਹਿੰਦੇ, ਬਾਬਾ ਤੂੰ ਸੱਠ ਸਾਲ ਹੋ ਗਏ ਕਨਖਲ ਰਹਿੰਦੇ ਨੂੰ, ਤੇਰੀ ਪੰਜਾਬੀ ਬੋਲੀ 'ਚ ਭਾਵ ਕੋਈ ਫਰਕ ਨਹੀਂ ਪਿਆ। ਮੈਂ ਕਿਹਾ ਉਹ ਤਾਂ ਮਦਰ ਟੰਗ ਹੈ ਸਾਡੀ, ਵੀ ਮਾਤਰੀ ਭਾਸ਼ਾ, ਉਹਨੂੰ ਅਸੀਂ ਕਿਵੇਂ ਭੁੱਲ ਜਾਂਗੇ। ਤੋ ਸੱਠ ਸਾਲ ਤੋਂ ਮੈਂ ਦੇਖ ਰਿਹਾ, ਪਤਾ ਨਹੀਂ ਕਿੰਨੇ ਹਜ਼ਾਰਾਂ ਵਿਦਿਆਰਥੀ ਨਿਆਸ ਦੇ ਨਿਓਟ ਜਿਨ੍ਹਾਂ ਦੀ ਕੋਈ ਨਹੀਂ ਸੀ, ਸਾਡੇ ਨਿਰਮਲ ਅਖਾੜੇ ਦੇ ਵਿੱਚ ਪੜ੍ਹ ਕਰਕੇ ਵਿਦਵਾਨ ਬਣ ਕੇ ਰੋਜੀ ਰੋਟੀ ਕਮਾ ਰਹੇ ਨੇ ਔਰ ਆਪਦੇ ਪਰਿਵਾਰ ਪਾ ਰਹੇ ਪਾਲ ਰਹੇ ਨੇ। ਅੱਜ ਵੀ ਮੇਰਾ ਖਿਆਲ ਹੈ ਕਮ ਸੇ ਕਮ ਪੰਜਾਹ ਵਿਦਿਆਰਥੀ ਨਿਰਮਲ ਅਖਾੜੇ ਦੇ ਵਿੱਚ ਹੋਣਗੇ ਸੰਸਕ੍ਰਿਤ ਪੜ੍ਹਨ ਵਾਲੇ, ਜਿਨ੍ਹਾਂ ਦਾ ਰਹਿਣ ਦਾ, ਖਾਣ ਦਾ, ਪੀਣ ਦਾ, ਕਿੰਨੀ ਮਹਿੰਗਾਈ ਹੈ ਸੋਚੋ, ਅਗਰ ਇਸਕਾ ਕੈਲਕੂਲੇਸ਼ਨ ਕੀਤਾ ਜਾਵੇ ਤਾਂ ਕਿੰਨਾ ਹੋ ਸਕਦਾ ਹੈ।
ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਹੋਏ ਨੇ, ਸਾਰਿਆਂ ਨੇ ਸੁਣੇ ਹੋਣਗੇ। ਇੰਨੀ ਉੱਚ ਕੋਟੀ ਦੇ ਮਹਾਂਪੁਰਸ਼ ਸਨ, ਧਰਤੀ ਤੋਂ ਚਾਰ ਫੁੱਟ ਨੀਚੇ ਟੋਆ ਪੁੱਟ ਕੇ ਸੌਂਦੇ ਸਨ ਔਰ ਕਦੇ ਕਦੇ ਜਦੋਂ ਸਿਮਰਨ ਕਰਦੇ ਸੀ, ਨੀਂਦ ਆਉਂਦੀ ਸੀ, ਆਪਣੇ ਕੇਸ ਉੱਪਰ ਬੰਨ੍ਹ ਲੈਂਦੇ ਸੀ। ਉਹ ਵੀ ਨਿਰਮਲ ਸੰਪਰਦਾਇ ਨਾਲ ਸੰਬੰਧਿਤ ਸੀ। ਅੱਜ ਹਿੰਦੁਸਤਾਨ ਕੀ ਦੇਸ਼ ਵਿਦੇਸ਼ ਦੇ ਵਿੱਚ ਵੀ ਨਾਨਕਸਰ ਕਲੇਰਾਂ, ਨਾਨਕਸਰ ਕਲੇਰਾਂ, ਨਾਨਕਸਰ ਕਲੇਰਾਂ, ਪਤਾ ਨਹੀਂ ਕਿੰਨੇ ਦੀਨ ਦੁਖੀ ਮਨਮੁਖ ਲੋਕ ਆ ਕੇ ਗੁਰਬਾਣੀ ਨਾਲ ਜੁੜਦੇ ਆ, ਗੁਰਬਾਣੀ ਨੂੰ ਸੁਣਦੇ ਆ ਤੇ ਗੁਰਬਾਣੀ ਦਾ ਪਾਠ ਕਰਦੇ ਆ, ਔਰ ਕਿੰਨੇ ਦੀਨ ਦੁਖੀਆਂ ਨੂੰ ਲੰਗਰ ਦੀ ਸੇਵਾ ਹੁੰਦੀ ਹੈ। ਬਾਬਾ ਰਾਮ ਸਿੰਘ ਜੀ ਮਲੂਕਾ, ਉਹ ਵੀ ਇਸ ਦੁਨੀਆ ਤੇ ਨਹੀਂ ਹੈ ਔਰ ਮੇਰਾ ਜਨਮ ਸਥਾਨ ਉਹਦੇ ਕੋਲ ਹੀ ਹੈ। ਜੈਸੇ ਗਿਆਨੀ ਬਲਵੰਤ ਸਿੰਘ ਜੀ ਮੇਰੇ ਬਿਲਕੁਲ ਹੀ ਪੇਕਿਆਂ ਦੇ ਸਮਝ ਲਓ, ਕਹਿ ਦਿਓ ਕੋਠਾ ਗੁਰੂ ਵਾਲੇ, ਹੂੰ ਇੱਕੋ ਹੀ ਖਾਲਾ, ਇੱਕੋ ਹੀ ਸੂਆ, ਇੱਕੋ ਹੀ ਨਹਿਰ, ਇੱਕੋ ਹੀ ਪਾਣੀ। ਰਾਮ ਸਿੰਘ ਜੀ ਰਾਮ ਕਿੱਲੇ ਵਾਲੇ ਉਹ ਨਹੀਂ ਹੈ, ਉਹਨਾਂ ਦੀ ਪਰੰਪਰਾ ਚੱਲ ਰਹੀ ਹੈ ਜੀ। तो अब क्या कहें, जोध सिंह की ਵਡਿਆਈ करो तो मेरी ਵਡਿਆਈ खुद की है, इतनी अभिन्नता है हमारी इनके साथ में। महाराज श्री मोहन जी, ਕੋਠਾਰੀ ਮਿੱਤਰ ਪ੍ਰਕਾਸ਼ ਜੀ, ਸੈਕਟਰੀ ਬਲਵੰਤ ਸਿੰਘ ਜੀ ਧੰਨਵਾਦ ਦੇ ਪਾਤਰ ਹਨ, ਜਿਨ੍ਹਾਂ ਨੇ ਉਦਮ ਪੁਰਸ਼ਾਰਥ ਕੀਤਾ ਔਰ ਸਾਡੇ ਯੂਨੀਵਰਸਿਟੀ ਪਟਿਆਲਾ ਵਾਲਿਆਂ ਨੇ ਸਹਿਯੋਗ ਦਿੱਤਾ ਔਰ ਇਹੋ ਜਿਹੇ ਸਮਾਗਮ ਹੁੰਦੇ ਰਹਿਣ ਔਰ ਹਮੇਸ਼ਾ ਕਰਦੇ ਰਹਿਣ, ਮੈਂ ਦੀਰਘ ਕਾਮਨਾ ਕਰਦੇ ਹਾਂ। ਪਹਿਲੇ ਸ਼ਬਦਾਂ ਦੇ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਟਾਈਮ ਨਹੀਂ ਵੱਧ ਲਿਆ।
ਕਰ ਰਹੀ ਹੈ। ਆਪ ਜੀ ਦੇ ਸਾਡੇ ਨਾਲ ਇੱਕ ਹੋਰ ਹੈ, ਸ਼੍ਰੋਮਣੀ ਸਰਦਾਰ ਸਿੰਘ ਗਰੇਵਾਲ ਅੰਮ੍ਰਿਤਸਰ ਤੋਂ ਤਸ਼ਰੀਫ ਲੈ ਕੇ ਉਦਘਾਟਨ ਕਰ ਰਹੇ ਹਨ ਕਈ ਜੂਨ ਤੇ ਇਸੇ ਚੈਨਲ ਦੇ ਵਿੱਚ ਕਰਕੇ। ਔਰ ਨੈਸ਼ਨਲ ਰੇਡੀਓ ਚਲਾਉਣ ਵਾਲੇ ਮਾਨਯੋਗ ਬਾਬਾ ਭਗਵੰਤ ਭਜਨ ਸਿੰਘ ਜੀ ਖੋਏ ਵਾਲੇ ਬਾਬਾ ਬੋਲੇ ਸੋ ਨਿਹਾਲ। ਮੈਂ ਬੇਨਤੀ ਕਰਾਂਗਾ, ਅੱਜ ਦੇ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਮਹੰਤ ਸੁਰਿੰਦਰ ਮੁਨੀ ਜੀ, ਮਹਾਮੰਡਲੇਸ਼ਵਰ ਅਵਧੂਤ ਜਗਤ ਰਾਮ ਉਦਾਸੀਨ ਆਸ਼ਰਮ ਕਰਥਲ, ਸਤਿਕਾਰ ਨਾਲ ਬੇਨਤੀ ਹੈ ਮਹੰਤ ਸੁਰਿੰਦਰ ਮੁਨੀ ਜੀ। ਅੱਜ ਦੇ ਵਿਸ਼ੇਸ਼ ਮਹਿਮਾਨਾਂ ਵਿੱਚ ਸ਼੍ਰੀਮਾਨ ਮਹੰਤ ਰਜਿੰਦਰ ਦਾਸ ਜੀ ਕੋਠਾਰੀ, ਉਦਾਸੀਨ ਬੜਾ ਅਖਾੜਾ ਹੋ ਗਿਆ ਜੀ। ਸ਼੍ਰੀਮਾਨ ਮਹੰਤ ਰਵਿੰਦਰ ਗੁਰੂ ਜੀ, ਸ਼੍ਰੀਮਾਨ ਮਹੰਤ ਭੋਲਾ ਦਾਸ ਜੀ, ਅਦਬ ਨਾਲ ਬੇਨਤੀ ਹੈ, ਬੜੇ ਸਤਿਕਾਰਯੋਗ ਮਹਾਂਪੁਰਸ਼ ਨੇ, ਉਹਨਾਂ ਦਾ ਵੀ ਸਤਿਕਾਰ ਕੀਤਾ ਜਾ ਰਿਹਾ ਜੀ। ਸੰਤ ਰਾਜਾ ਸਿੰਘ ਜੀ ਹੋਰਾਂ ਨੂੰ ਬੇਨਤੀ ਕਰਾਂਗਾ, ਚੱਕ ਮੇਂਢਰ ਵਾਲੇ, ਉਹਨਾਂ ਦਾ ਸਤਿਕਾਰ ਵੀ ਕੀਤਾ ਜਾਣਾ ਜੀ। ਸਤਿਕਾਰ ਨੰਬਰ ਇੱਕ ਤੇ ਡਾਕਟਰ ਮਦਨ ਲਾਲ ਗੁਲਾਟੀ ਜੀ ਕਰਨਾਲ ਵਾਲੇ, ਸਤਿਕਾਰ ਨਾਲ ਬੇਨਤੀ ਹੈ। ਦੋ ਤੇ ਡਾਕਟਰ ਪਰਮਜੀਤ ਸਿੰਘ ਜੀ ਮਾਨਸਾ, ਸਾਰੇ ਪੇਪਰ ਪੜ੍ਹਨ ਵਾਲੇ ਜਿੰਨੇ ਵੀ ਸੱਜਣ ਨੇ। ਚਾਰ ਨੰਬਰ ਤੇ ਗਿਆਨੀ ਸ਼ੇਰ ਸਿੰਘ ਜੀ ਅੰਬਾਲਾ ਵਾਲੇ ਹੋ ਗਿਆ ਜੀ। ਪੰਜ ਤੇ ਸਤਿਕਾਰਯੋਗ ਸੰਤ ਦਰਸ਼ਨ ਸਿੰਘ ਜੀ ਸ਼ਾਸਤਰੀ ਬਨਾਰਸ ਤੋਂ।